ਹਾਂਜੀ, ਸਤਿ ਸ਼੍ਰੀ ਅਕਾਲ ਜੀ JDS PB02 ਤੇ welcome ਕਰਦਾ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਵੀਰ ਜੀ, ਜੋ ਖਾਲਸਾ ਗਰੁੱਪ ਵੱਲੋਂ ਸ਼ੀਲਡ ਉਡਾਈ ਗਈ ਸੀ, ਜਿਹਦੇ ਵਿੱਚ 20 ਛੱਤਾਂ ਸੀ, ਠੀਕ ਹੈ ਜੀ। ਵੀਡੀਓ ਆਪਣੇ ਚੈਨਲ ਤੇ ਆਪਾਂ ਪਹਿਲਾਂ ਵੀ ਲਾਈ ਹੋਈ ਆ, ਜਿੱਦਾਂ ਕਿ ਆਪਾਂ ਪਾਲੇ ਉਸਤਾਦ ਜੀ ਨਾਲ ਗੱਲਬਾਤ ਕੀਤੀ ਸੀ, ਠੀਕ ਹੈ ਜੀ, ਤੇ ਸਾਰੇ ਵੀਰਾਂ ਨਾਲ ਗੱਲਬਾਤ ਹੋਈ ਸੀ। ਤੇ ਲੋ ਜੀ, ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਵਾ ਜੀ, ਇਹ ਅੱਜ ਇਨਾਮ ਵੰਡ ਸਮਾਰੋਹ, ਠੀਕ ਹੈ ਜੀ, ਤੇ ਸਾਰੇ ਆਪਣੇ ਉਸਤਾਦ ਸਾਹਿਬਾਨ ਜੀ, ਆਪਣੇ ਤਾਰਵੀਰ ਜੀ, ਖਲੀਫਾ ਸਾਹਿਬ, ਵਿਜੇ ਉਸਤਾਦ ਜੀ ਢਾਬੇ ਵਾਲੇ, ਕਾਲੇ ਉਸਤਾਦ ਜੀ, ਠੀਕ ਹੈ ਜੀ, ਜਿਨ੍ਹਾਂ ਵੱਲੋਂ ਸ਼ੀਲਡ ਉਡਾਈ ਗਈ ਸੀ, ਪਾਲੇ ਉਸਤਾਦ ਜੀ ਹੁਣੀ ਤੇ ਲਾਹ ਵੀਰ, ਪਾਲੇ ਉਸਤਾਦ ਜੀ ਦਾ ਬੇਟਾ, ਆਪਣੇ ਹੀਰੋ ਉਸਤਾਦ ਜੀ ਹੁਣੀ, ਨਾਲ ਆਪਣੇ ਹੀਰੋ ਉਸਤਾਦ ਜੀ, ਤੇ ਜੋ ਇਨਾਮ ਵੰਡ ਸਮਾਗਮ ਤੇ ਆਪਾਂ ਪਹੁੰਚੇ ਆ ਜੀ ਵੀਰ ਜੀ ਹੁਣਾਂ ਦੇ ਕੋਲ।
ਇੱਕੋ ਮਿੰਟ ਬਾਬਾ ਜੀ ਗੱਲ ਸੁਣਿਓ।
ਤੇ ਤਿੰਨ ਸ਼ੀਲਾਂ, ਜਿੱਦਾਂ ਕਿ ਰਵੀ ਵੀਰ ਨੇ ਕਿਹਾ ਸੀ, ਰਵੀ ਵੀਰ ਆਪਣਾ ਗਰਵਾਲੀ ਵਾਲਾ, ਤਿੰਨ ਸ਼ੀਲਾਂ ਜਿਹੜੀਆਂ ਵੀਰ ਨੇ ਦੇਣੀਆਂ ਨੇ ਉਹ ਵੀ ਤੁਹਾਨੂੰ ਵਿਖਾਵਾਂਗੇ। ਜੋ ਪਿੱਛੇ ਵੱਡੀਆਂ ਸ਼ੀਲਾਂ ਨੇ ਉਹ ਤਿੰਨ ਵੀ ਸ਼ੀਲਾਂ ਰਵੀ ਵੀਰ ਵੱਲੋਂ ਹੀ ਆਈਆਂ ਨੇ। ਆਓ ਇੱਕ ਵਾਰੀ ਫੇਰ ਝਾਕ ਬਣਾ ਦਿੰਦੇ ਆ, ਲੈ ਚੱਲਦੇ ਆ ਉਹਨਾਂ ਦੇ ਕੋਲ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਪਲੀਜ਼ ਆਪਣਾ ਚੈਨਲ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਆ ਲਓ ਜੀ, ਖਾਲਸਾ ਗਰੁੱਪ, ਠੀਕ ਹੈ ਜੀ, ਪਾਲੇ ਉਸਤਾਦ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀ ਬੰਨੇ ਆ ਜੀ।
ਸਤਿ ਸ਼੍ਰੀ ਅਕਾਲ ਜਿੰਦੇ ਰੋ ਜੀ।
ਆ ਲਓ ਜੀ, ਹੀਰੋ ਉਸਤਾਦ ਜੀ ਆਪਣੇ। ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀ ਬੰਨੇ ਉਸਤਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਬਹੁਤ ਵੱਡਾ ਰੋਲ ਨਿਭਾਇਆ ਵਾ ਉਸਤਾਦ ਜੀ ਉਹਨਾਂ ਨੇ ਐਰਕੀ ਸ਼ੀਲਡ 'ਚ ਵੀ, ਤੇ ਜਿਹੜੀ ਪਿਛਲੀ ਵਾਰੀ ਸ਼ੀਲਡ ਵੀ ਉੱਡੀ ਸੀ ਉਹਦੇ ਵਿੱਚ ਵੀ, ਤੇ ਜਿਹੜੀ ਗਾੜੀ ਸ਼ੀਲਡ ਵੀ ਅਨਾਉਂਸ ਕਰਾਂਗੇ ਉਹ ਵੀ ਆਪਣੇ ਚੈਨਲ ਦੇ ਥਰੂ ਜਾਂ ਸਿੱਧੀ ਵੀਡੀਓ ਲਾ ਕੇ ਜਾਂ ਉਸਤਾਦ ਜੀ ਉਹਨਾਂ ਕੋਲ ਟਾਈਮ ਲੈ ਕੇ, ਸਮਾਂ ਲੈ ਕੇ ਪਹੁੰਚਾਂਗੇ ਤੇ ਉਹ ਵੀ ਵੀਡੀਓ ਤੁਹਾਡੇ ਰੂਬਰੂ ਕਰਾਂਗੇ। ਤੇ ਵੱਧ ਤੋਂ ਵੱਧ ਤਿਆਰੀ ਕਰੋ ਵੀਰ ਜੀ, ਹਾਈ ਫਲਾਇਰ ਕਬੂਤਰ ਹੀ ਉੱਡਣੇ ਜੇ ਸਾਰੇ। ਲੋ ਜੀ, ਮਲਵਈ ਕਬੂਤਰ ਕੋਈ ਨਹੀਂ ਉਡਾਉਣਾ ਜੇ, ਜਿੱਦਾਂ ਕਿ ਐਰਕੀ ਦੋ ਉਡਾਏ ਸੀ, ਅਗਲੀ ਵਾਰੀ ਕੋਈ ਨਹੀਂ ਉਡਾਉਣਾ ਜੇ, ਹਾਈ ਫਲਾਇਰ ਕਬੂਤਰ ਹੀ ਉਡਾਏ ਜਾਣਗੇ, ਠੀਕ ਹੈ ਜੀ। ਤੇ ਜਿਹੜਾ ਕਬੂਤਰ ਆਬਜੈਕਸ਼ਨ ਹੋਏਗਾ ਉਹ ਉਸੇ ਲਈ ਕੱਢ ਦਿੱਤਾ ਜਾਏਗਾ। ਠੀਕ ਹੋ ਗਿਆ ਜੀ ਉਸਤਾਦ ਜੀ? ਹਾਂਜੀ, ਤਾਂ ਸਤਿ ਸ਼੍ਰੀ ਅਕਾਲ ਤਾਰਵੀਰ ਜੀ, ਖਲੀਫਾ ਸਾਹਿਬ, ਤਾਰਵੀਰ ਜੀ ਹੁਣੀ, ਠੀਕ ਹੈ ਜੀ, ਆਪਣੇ ਵੱਡੇ ਬ੍ਰਦਰ। ਤੇ ਇੱਧਰ ਵਿਜੇ ਉਸਤਾਦ ਜੀ ਢਾਬੇ ਵਾਲੇ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀ ਪੈਂਦੇ ਆ ਜੀ। ਇੱਧਰ ਆਪਣੇ ਕਾਲੇ ਉਸਤਾਦ ਜੀ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀ ਪੈਂਦੇ ਆ ਜੀ। ਲੋ ਜੀ, ਇਹ ਸਾਰੀ ਆਪਣੀ ਖਾਲਸਾ ਗਰੁੱਪ, ਠੀਕ ਹੈ ਜੀ। ਤੇ ਬਾਕੀ ਜਿਹੜੇ ਵੀਰ ਸੰਜੋਗੀ ਵੀਰ ਆਪਣੇ ਨਾਲ ਹੋਰ ਨੇ, ਰਵੀ ਵੀਰ ਹੁਣੀ, ਲਵ ਵੀਰ, ਹੋਰ ਜਿਨ੍ਹਾਂ ਦੇ ਨਾਮ ਮੈਂ ਨਹੀਂ ਲੈ ਸਕਿਆ, ਉਹ ਉਸਤਾਦ ਜੀ ਹੁਣਾਂ ਕੋਲ ਪੁੱਛਦੇ ਆ। ਹਾਂਜੀ ਉਸਤਾਦ ਜੀ, ਜਿਹੜੇ ਜਿਹੜੇ ਵੀਰ ਆਪਣੇ ਨਾਲ ਜੁੜੇ ਨੇ ਉਹਨਾਂ ਦਾ ਪਲੀਜ਼ ਜ਼ਿਕਰ ਕਰ ਦਿਓ ਜੀ।
ਵਾਹਿਗੁਰੂ ਦੀ ਕਿਰਪਾ ਨਾਲ ਵੱਡਿਆਂ ਨੇ ਥਾਪੜਾ ਦੇ ਕੇ ਤੋਰਿਆ ਸੀਗਾ। ਮੇਰੇ ਬੋਬੀ ਉਸਤਾਦ ਸਰਦਾਰ ਮਨਜੀਤ ਸਿੰਘ ਜੀ, ਬੋਬੀ ਉਸਤਾਦ ਸੱਪਾਂ ਵਾਲੇ ਤੇ ਪਾਲਾ ਉਸਤਾਦ ਜੀ, ਇਹਨਾਂ ਨੇ ਕਿਹਾ ਤੁਸੀਂ ਡਾਓ ਤੁਸੀਂ ਕੱਪ ਤੇ ਆਪਾਂ ਨਾਲ ਖਲੋਤੇ ਆ। ਤਾਰ ਉਸਤਾਦ ਜੀ, ਇਹਨਾਂ ਨੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਵੱਡਾ ਹੌਸਲਾ ਵੀ ਦਿੱਤਾ ਤੇ ਨਾਲ ਵੀ ਖਲੋਤੇ। ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ ਦਾ ਕੱਪ ਉੱਡਿਆ ਆ ਤੇ ਵਾਹਿਗੁਰੂ ਦੀ ਕਿਰਪਾ ਨਾਲ ਅੱਜ ਨਾਮ ਵੰਡਣ ਲੱਗੇ ਆ ਤੇ ਜੋ ਜਿਹਦੇ ਹਿੱਸੇ ਆਊਗਾ ਵਾਹਿਗੁਰੂ ਕਿਰਪਾ ਕਰੇ ਸੋਹਣਾ ਨਿਭੇ।
ਲੋ ਜੀ, ਠੀਕ ਹੈ ਜੀ। ਤੇ ਇਹ ਸਾਰੀਆਂ ਸ਼ੀਲਡਾਂ, ਇਹ ਸਨਮਾਨਤ ਵਾਲੀਆਂ ਸ਼ੀਲਡਾਂ ਜੀ ਜੀ, ਜਿਨ੍ਹਾਂ ਜਿਨ੍ਹਾਂ ਦਾ ਸਨਮਾਨ ਕਰਨਾ ਵਾ ਉਹ ਵੀ ਤੁਹਾਨੂੰ ਦੱਸਾਂਗੇ ਜੀ। ਤੇ ਜਿਹੜੀਆਂ ਇਹ ਸ਼ੀਲਡਾਂ ਬਣਾਈਆਂ ਨੇ ਇਹ ਵੀ ਤੁਹਾਨੂੰ ਦੱਸਾਂਗੇ ਕਿਹੜੇ ਵੀਰਾਂ ਨੂੰ ਦਿੱਤੀਆਂ ਜਾਣੀਆਂ ਨੇ। ਤੇ ਚਾਰ ਕੱਪ, ਇਹ ਜਿਹੜੇ ਤਿੰਨ ਕੱਪ ਨੇ,
ਕਰਨ ਸਿੰਘ
ਇਹ ਜਸਕਰਨ ਵੀਰ ਜੀ ਵੱਲੋਂ, ਠੀਕ ਹੈ ਜੀ, ਬਣਾਏ ਗਏ ਨੇ। ਤੇ ਬਾਕੀ ਜਿਹੜੇ ਛੋਟੇ ਕੱਪ ਨੇ ਇਹ ਖਾਲਸਾ ਗਰੁੱਪ ਵੱਲੋਂ ਦਿੱਤੇ ਜਾਣੇ ਨੇ। ਅੱਸੂ ਦਾ ਪਹਿਲਾ ਐਤਵਾਰ ਵੱਲੋਂ ਖਾਲਸਾ ਗਰੁੱਪ ਅੰਮ੍ਰਿਤਸਰ 21/9/2025। ਠੀਕ ਹੋ ਗਿਆ ਜੀ। ਇਹ ਵੀ ਵਿਸ਼ੇਸ਼ ਸਨਮਾਨ ਨੇ, ਜਿਨ੍ਹਾਂ ਦਾ ਵਿਸ਼ੇਸ਼ ਸਨਮਾਨ ਹੋਣਗੇ ਉਹ ਵੀ ਤੁਹਾਨੂੰ ਦੱਸੇ ਜਾਣਗੇ। ਤੇ ਇਹ ਸਾਰੇ ਆਏ ਹੋਏ ਆਪਣੇ ਮਹਿਮਾਨ। ਆ ਲੋ ਜੀ, ਆਪਣੇ ਲਾਟੀ ਉਸਤਾਦ ਜੀ ਕੜਿਆਂ ਵਾਲੇ, ਠੀਕ ਹੈ ਜੀ। ਇੱਧਰ ਆਪਣਾ ਕਵਰ ਬੀਟ ਕਵਰ ਬਾੜ ਵੀਰ ਜੱਟ ਬੁਆਏ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ JDS PB02 ਉਹਨਾਂ ਨੂੰ ਪੂਰਾ ਸਨਮਾਨ ਕਰਿਓ, ਸਬਸਕ੍ਰਾਈਬ ਕਰਿਓ, ਲਾਈਕ ਸ਼ੇਅਰ ਕਰਿਓ। ਤੁਹਾਨੂੰ ਸਾਰਾ ਸ਼ੌਂਕ ਜਿਹੜਾ ਅੰਮ੍ਰਿਤਸਰ ਦਾ ਵਿਖਾਉਣਗੇ ਜੀ, ਗੁਰਦਾਸਪੁਰ ਦਾ ਵੀ ਵਿਖਾਉਣਗੇ।
ਆ ਲੋ ਜੀ, ਇੱਧਰ ਆਪਣੇ ਸ਼ਾਨ ਵੀਰ ਜੀ ਹੁਣੀ, ਠੀਕ ਹੈ ਜੀ, ਉਹ ਵੀ ਉਸਤਾਦ ਜੀ ਸੱਪਾਂ ਵਾਲੇ, ਆਪਣੇ ਵੱਡੇ ਉਸਤਾਦ ਜੀ, ਉਹਨਾਂ ਦੇ ਛੋਟੇ ਬੇਟੇ। ਇਹ ਐਸ਼ ਉਸਤਾਦ ਜੀ ਹੁਣੀ, ਠੀਕ ਹੈ ਜੀ, ਵੱਡੇ ਬੇਟੇ ਉਹ ਵੀ ਉਸਤਾਦ ਜੀ ਸੱਪਾਂ ਵਾਲਿਆਂ ਦੇ। ਉਸਤਾਦ ਜੀ ਹੁਣੀ ਨਹੀਂ ਪਹੁੰਚ ਸਕੇ ਤੇ ਵੀਰ ਜੀ ਹੁਣੀ ਆਏ ਨੇ। ਤੇ ਇੱਧਰ ਆਪਣੇ ਚੇਅਰਮੈਨ ਸਾਹਿਬ ਬੱਬੂ ਚੇਅਰਮੈਨ ਜੀ, ਵੱਡੇ ਉਸਤਾਦ ਜੀ ਹੁਣੀ, ਉਹ ਵੀ ਆਪਣੇ ਵਿੱਚ ਮੌਜੂਦ ਨੇ, ਠੀਕ ਹੈ ਜੀ। ਇਹਨਾਂ ਦੀ ਵੇਟ ਹੀ ਹੋ ਰਹੀ ਸੀ ਤੇ ਬਸ ਪਹੁੰਚ ਗਏ ਨੇ ਉਸਤਾਦ ਜੀ ਹੁਣੀ, ਤੇ ਬਸ ਕੁਛ ਚੰਦ ਮਿੰਟਾਂ ਦੇ ਵਿੱਚ ਲੈ ਕੇ ਆਉਂਦੇ ਆ ਤੇ ਵੰਡਦੇ ਆ ਜੀ ਸ਼ੀਲਡਾਂ, ਸਾਰੇ ਇਨਾਮ ਜਿਹੜੇ ਜਿਹੜੇ ਵੀਰਾਂ ਦੇ ਆਏ ਆ ਤੁਹਾਡੇ ਲਈ ਲੈ ਕੇ ਆਉਂਦੇ ਆ ਜੀ ਗਾੜੀ। ਆ ਲੋ ਜੀ, ਆਪਣੇ ਅਸੂ ਚੈਂਪੀਅਨ ਸੋਨੂ ਵੀਰ ਜੀ ਦਾਣਾ ਮੰਡੀ ਵਾਲੇ, ਠੀਕ ਹੈ ਜੀ, ਬਾਜਵਾ ਗਰੁੱਪ ਤੇ ਐਂਟਰੀ ਹੋ ਗਈ ਏ ਉਸਤਾਦ ਜੀ ਹੁਣਾਂ ਦੀ ਬਾਜਵਾ ਗਰੁੱਪ ਤੋਂ। ਸੋਨੂ ਵੀਰ ਦਾਣਾ ਮੰਡੀ ਵਾਲਾ ਚੈਂਪੀਅਨ, ਇੱਕ ਸ਼ੀਲਡ ਉਦੋਂ ਲੈ ਗਏ ਸੀ ਵੀਰ ਜੀ ਹੁਣੀ ਤੇ ਦੂਸਰੀ ਸ਼ੀਲਡ ਲੈਣ ਪਹੁੰਚੇ ਨੇ। ਤੇ ਬਾਕੀ ਜਿਹੜੇ ਜਿਹੜੇ ਵੀਰਾਂ ਦੇ ਨਾਮ ਆਏ ਨੇ ਉਹ ਵੀ ਤੁਹਾਨੂੰ ਦੱਸੇ ਆ, ਤੇ ਆਓ ਲੈ ਚੱਲਦੇ ਆ ਗਾੜੀ। ਆ ਲੋ ਜੀ, ਇਹ ਆਪਣੇ ਬੰਟੀ ਵੀਰ ਜੀ ਦਾ ਬੇਟਾ ਜੀ, ਠੀਕ ਹੈ ਜੀ, ਭਤੀਜਾ ਜੀ, ਠੀਕ ਹੋ ਗਿਆ ਜੀ। ਇੱਧਰ ਆਪਣੇ ਸਾਰੇ ਵੀਰ ਬੈਠੇ ਹੋਏ ਨੇ, ਰਾਜੇ ਵੀਰ ਜੀ ਹੁਣੀ, ਜੀਤ ਸਿੰਘ ਵੀਰ ਜੀ ਹੁਣੀ, ਜੱਸਾ ਵੀਰ ਕਚਹਿਰੀ ਵਾਲੇ, ਠੀਕ ਹੈ ਜੀ, ਸੁੱਖੇ ਵੀਰ ਜੀ ਹੁਣੀ। ਲੋ ਜੀ, ਆ ਸੰਜੂ ਵੀਰ, ਸੰਜੂ ਵੀਰ ਦੀ ਛੱਤ ਤੋਂ ਐਰਕੀ ਬਾਜ਼ੀਆਂ ਵੀ ਉੱਡੀਆਂ ਵਾ ਜੀ, ਤੇ ਸ਼ੀਲਾਂ 'ਚ ਵੀ ਐਂਟਰੀ ਸੀ ਸੰਜੂ ਵੀਰ ਜੀ ਦੀ ਛੱਤ ਦੀ। ਤੇ ਇੱਧਰ ਆਪਣੇ ਆਪਣੇ ਸਾਜਨ ਵੀਰ ਜੀ, ਠੀਕ ਹੈ ਜੀ, ਰਾਜੇ ਵੀਰ ਤੋਂ ਵੱਡਾ, ਰਾਜੇ ਵੀਰ ਦਾ ਬ੍ਰਦਰ। ਇੱਧਰ ਬਚਨ ਉਸਤਾਦ ਜੀ ਹੁਣੀ, ਇੱਧਰ ਮਣੀ ਵੀਰ ਜੀ ਹੁਣੀ। ਆ ਲੋ ਵੀਰ ਜੀ, ਮਣੀ ਵੀਰ ਜੀ ਪੁਲਸੀਆ ਭਾਰਤ ਪੈਲਸ ਵਾਲੇ, ਠੀਕ ਹੈ ਜੀ। ਤਾਰ ਵੀਰ ਜੀ ਖਲੀਫਾ ਸਾਹਿਬ ਦਾ, ਉਹਨਾਂ ਦਾ ਸ਼ਾਗਿਰਦ ਜੀ, ਠੀਕ ਹੋ ਗਿਆ ਜੀ।
ਹਿੱਟ ਬੇਬੀ ਪੀਜਨ ਆਇਓ।
ਆ ਲੋ ਜੀ,
ਇਹ ਜੀ ਆਪਣੀ
ਲੋ ਜੀ।
ਆ ਖਾਲਸਾ ਕਲੱਬ ਦੇ ਅੱਜ ਇਨਾਮ ਵੰਡ ਸਮਾਰੋਹ ਆ ਜੀ।
ਬੇਬੀ ਪਿਜਨ
ਵੈਸੇ ਇਹਨਾਂ ਦੀ ਸ਼ੀਲਡ ਤੇ ਦੇਖੀ ਜਾਈਏ ਤੇ ਅੱਠਵਾਂ ਨਾਮ ਆ ਤੇ ਇਹਨਾਂ ਨੇ ਏਰੀਆ ਵਧਾਇਆ ਸੀ, ਉਹ ਏਰੀਆ ਦੇ ਵਿੱਚੋਂ ਤੇ ਐਤਕੀਂ ਦੂਸਰੀ ਸ਼ੀਲਡ ਆ। ਵੈਸੇ ਅੱਠਵੀਂ ਅੱਠ ਅੱਠਵੀਂ ਸ਼ੀਲਡ ਬਣਦੀ ਇਹਨਾਂ ਦੀ ਖਾਲਸਾ ਕਲੱਬ ਵੱਲੋਂ। ਸਭ ਤੋਂ ਪਹਿਲਾਂ ਬੱਚੇ ਦਾ ਨਾਮ ਹੈਗਾ ਜੀ ਕੁਲਦੀਪ ਸਿੰਘ ਹੀਰੋ ਉਸਤਾਦ ਜੀ ਤੇ 1100 ਰੁਪਈਆ ਲਿਖਿਆ ਨਹੀਂ ਲਾਟੀ ਉਸਤਾਦ ਜੀ ਕੜੇ ਵਾਲੇ ਜੀ ਉਹਨਾਂ
ਨਹੀਂ ਨਹੀਂ ਇਹ ਨਹੀਂ ਹੈਗੇ ਜੀ। ਅਰੁਣ ਅਰੁਣ ਵੀਰ ਦਾ ਨਾਮ ਜੀ।
ਲੋ ਜੀ ਅਰੁਣ ਵੀਰ ਦਾ ਨਾਮ ਜੇ ਲਾਟੀ ਉਸਤਾਦ ਜੀ ਕੜਿਆਂ ਵਾਲੇ ਠੀਕ ਹੈ ਜੀ ਉਹਨਾਂ ਦਾ ਬੇਟਾ।
ਦਾ ਬੇਟਾ
ਇੱਧਰ ਆ ਲਵ।
ਪਾਰਟੀ ਕਪਲ ਕੁਛ ਉਸਤਾਦ ਜੀ ਹੋਣਾਂ ਦੀ।
ਚਲੋ ਆਓ ਇੱਧਰ।
ਆ ਲੋ ਜੀ ਅਰੁਣ ਵੀਰ ਨੂੰ
ਕੱਪ ਦੇ
ਕੱਪ ਦੇ ਬੱਚੇ ਦਾ ਉਧਰੋਂ ਜੀ
ਤੇ ਸਾਰੀ ਪਾਰਟੀ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਆ ਹਿੱਟ ਬੇਬੀ ਪਿਜਨਸ ਠੀਕ ਹੈ
ਆਪਣੀ ਸ਼ੀਲਡ ਵੱਲੋਂ ਕਿੰਨਾ ਨਾਮ
ਆ ਲੋ ਜੀ
ਜੀ
ਆਪਣੀ
ਹਿੱਟ ਬੱਚੇ ਦਾ
ਪਰਸੋਂ
ਸ਼ੀਲਡ ਵੱਲੋਂ 1100 ਰੁਪਈਆ
ਨਾਮ
ਪਹਿਲਾ ਇਤਵਾਰ
ਜੀ ਪਾਲੇ ਉਸਤਾਦ ਵੱਲੋਂ ਵੀ 1100 ਰੁਪਈਆ ਹੈਗਾ ਜੀ।
ਆਲੋ ਜੀ ਆਲੋ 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 ਉਸਤਾਦ ਹੋਣਾ ਦਾ 1100 ਰੁਪਿਆ ਪਾਲੇ ਉਸਤਾਦ ਵੱਲੋਂ
ਆ ਲੋ ਜੀ।
ਪਾਲੇ ਉਸਤਾਦ ਜੀ ਨਾਲ ਵੱਲੋਂ
ਇੱਕ 1100 ਰੁਪਈਆ ਤਾਰ ਖਲੀਫਾ ਜੀ। ਇੱਕ 1100 ਰੁਪਈਆ ਰਾਜਾ।
ਠੀਕ ਰਾਜਾ ਵੀਰ ਵੀ ਆਏ ਜੀ 1000 ਰੁਪਿਆ
ਆ ਗਿਆ ਉਹ ਵੀ ਆ ਗਿਆ
1100 ਰੁਪਈਆ ਲਾਡੀ ਸ਼ੀਨਾ ਗਰੁੱਪ।
ਬਣਾਈ ਜੋ।
ਤੇ 1100 ਰੁਪਈਆ ਬਚਨ ਸਾਜ ਜੀ।
ਇਹ ਟੂਰਨਾਮੈਂਟ ਵੱਲੋਂ
ਆ ਲੋ ਜੀ।
ਬੱਚੇ ਦਾ ਨਾਮ ਹੈ ਜੀ
ਹੋ ਗਿਆ ਜੀ।
ਹਾਂਜੀ ਹਾਂਜੀ ਹਾਂਜੀ।
ਬੱਚੇ ਦਾ ਨਾਮ ਹੈ ਨਾ?
ਅਰੁਣ ਵੀਰ ਟੂਰਨਾਮੈਂਟ ਵੇਖੀ ਜਾਓ ਜਿਹੜੇ ਜਿਹੜੇ ਬੋਲਦੇ ਆ।
ਆਈ ਮਾੜੀ ਜਗ੍ਹਾ ਛੱਡੋ ਹਾਂ
ਆ ਆ ਆਪਣਾ
ਕੱਲੇ ਕੱਲੇ ਵੀਰ ਨੂੰ ਆਵਾਜ਼ ਦੋ ਹੁਣ।
ਆ ਹੈਗਾ ਜੀ ਬਚਨ ਉਸਤਾਦ ਦਾ
ਬਚਨ ਉਸਤਾਦ ਦਾ
ਕਿੰਨੇ ਨਾਮ ਜੇ ਟੋਟਲ?
ਆਪ ਦੋ ਜੀ
600 ਰੁਪਈਆ 6 ਨਾਮ ਹੈਗਾ ਜੀ
ਫੜੋ ਫੜੋ ਬਚਨ ਉਸਤਾਦ
ਆ ਲਓ ਜੀ
ਆ ਲੋ ਜੀ ਬਚਨ ਉਸਤਾਦ ਜੀ ਵੱਲੋਂ
ਜੀ
ਬਚਨ ਸਾਜ ਜੀ ਫੜਾਓ ਬਚਨ ਸਾਜ ਜੀ
ਇੱਧਰ ਵੇਖੋ ਉਸਤਾਦ ਜੀ ਇੱਧਰ ਵੇਖੋ ਇੱਧਰ ਵੇਖੋ
ਇੱਧਰ ਦੇਖੋ ਜੀ ਆ ਬਚਨ ਉਸਤਾਦ ਜੀ ਨਾਲ ਵੱਲੋਂ ਜਿਹੜਾ 1100 ਇਨਾਮ ਠੀਕ ਹੈ ਜੀ।
ਠੀਕ ਹੈ ਜੀ।
ਥੋੜਾ ਜਿਹਾ
ਆ ਉਹਦਾ ਲਾ
ਤਾਰ ਵਿੱਚ ਕਰ ਲਓ
ਇਹ 1100 ਰੁਪਿਆ ਵਾ।
ਜਿਹੜਾ
ਓਏ
ਇਹ ਗਰੁੱਪ ਵੱਲੋਂ ਦੇਤਾ ਜੀ ਇਹ ਕੁਲਦੀਪ ਦਾ ਹੀਰੋ ਵੱਲੋਂ ਜੀ ਇਹ ਬੱਚੇ ਦਾ
ਇਹ ਮੇਰੇ ਵੱਲੋਂ।
ਇਹ ਹੀਰੋ
ਨਾਮ
ਇਹ ਜੀ ਹੀਰੋ ਉਸਤਾਦ ਜੀ ਨਾਲ ਵੱਲੋਂ
ਉਸਤਾਦ ਜੀ ਵੱਲੋਂ ਠੀਕ ਹੈ ਜੀ।
ਜਾਂ ਤੇ ਇਸ ਤਰ੍ਹਾਂ ਕਰੋ ਅੱਛਾ ਤੁਸੀਂ ਨਹੀਂ ਜੇ ਇੱਧਰ ਲਿਆਓ ਫੜਾਓ ਸਾਰੇ ਇੱਧਰ ਫੜਾਓ ਮੈਨੂੰ ਫੜਾਓ।
ਬੱਚੇ ਦਾ ਨਾਮ।
ਇੱਧਰ ਫੜਾ ਦਿਓ ਮੈਂ
ਬਚਨਾ ਵੀ
ਆ ਲੋ ਜੀ ਤਾਰ ਉਸਤਾਦ ਜੀ ਵਾਲਾ ਵੀ ਆ ਗਿਆ ਜੀ ਇਨਾਮ ਜੋ ਕਿ ਅਨਾਉਂਸ ਕੀਤਾ ਸੀ।
ਆ ਰਾਜੇ ਦਾ ਵਾ
ਨਾਮ ਗਿਣ ਲਓ ਜੀ ਸਾਰੇ।
ਤੇ ਇਹ ਰਾਜੇ ਵੀਰ ਵੱਲੋਂ ਵੀ ਠੀਕ ਹੈ ਜੀ। ਆ ਸਾਰਿਆਂ ਵੱਲੋਂ ਇਨਾਮ ਦਿੱਤੇ ਗਏ ਜੀ।
ਨਹੀਂ ਖਾਲਸਾ ਕਲੱਬ ਵੱਲੋਂ ਆ ਜੀ
ਆ ਲੋ ਜੀ।
ਲੋ ਜੀ ਆ ਇਨਾਮ ਦਿੱਤਾ ਗਿਆ ਵਾ ਬੇਬੀ ਪੀਜਨਸ ਦਾ ਠੀਕ ਹੈ ਜੀ।
ਪਾਰਟੀ ਕਪਲ ਪਾਰਟੀ
ਠੀਕ ਹੈ ਜੀ।
ਬੋਲ।
ਹਾਂਜੀ ਜੀ।
ਬੋਲ
ਪਾਰਟੀ ਕਪਲ ਕੋਸ਼ਲ ਉਸਤਾਦ ਹੋਣੀ ਜੀ ਆਪਣੇ ਲੇਜਰ ਉਸਤਾਦ।
ਆ ਜਾਂਦਾ ਇੱਥੇ ਆ ਗਿਆ ਉਹਨਾਂ ਕਰੋ ਯਾਰ ਉਹ ਯਾਰ ਮੈਂ ਹੁਣ ਇੱਥੇ ਨਾਮ ਵੰਡਣ ਡਿਆ ਆ ਗਰੁੱਪ ਕਰੋ ਯਾਰ ਆ ਜਾਂਦਾ ਮੇਰੇ ਤੋਂ ਤੈਨੂੰ ਕਰਦਾ ਹੀ ਬੈਲ ਆ ਜਾਂਦਾ ਅੱਛਾ ਜੀ
ਉਸਤਾਦ ਆਪਣੇ ਲੇਜਰ ਉਸਤਾਦ ਕਪਲ ਕੋਸ਼ਲ ਉਸਤਾਦ ਉਹਨਾਂ ਦੀ ਪਾਰਟੀ ਹੈ ਜੀ ਤੇ ਆ ਬੇਬੀ ਪੀਜਨ ਆਇਆ ਜੀ ਤੇ ਹਿੱਟ ਪ੍ਰਵਾਜ ਬੇਬੀ।
ਹਿੱਟ ਪਰਵਾਜ ਆਈ ਆ। ਤੇ ਆ ਨਾਮ ਦਿੱਤੇ ਗਏ ਸਾਰੇ।
ਆਹ ਨਾਮ ਆ ਗਏ ਜੀ 6 ਬਾਹਰੋਂ ਆ ਇੱਕ ਸ਼ਿਲਡ ਵੱਲੋਂ ਜੀ।
ਆ ਲੋ ਜੀ।
ਠੀਕ ਹੋ ਗਏ ਤਾੜੀਆਂ ਮਾਰ ਦਿਓ ਜੀ
ਅਰੁਣ ਵੀਰ ਹੁਣਾਂ ਨੂੰ ਤੇ ਸਾਰੀ ਦਫ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਅੱਗੋਂ ਜੀ ਹੁਣ ਆ ਜਾਓ।
ਹਾਂਜੀ ਉਸਤਾਦ ਜੀ ਕਰੋ ਦੂਸਰਾ ਨਾਮ ਅਨਾਉਂਸ ਜੀ।
ਸੋਨ- ਸੋਨੂ ਸੋਨੂ ਦਾਣਾ ਮੰਡੀ ਵਾਲਾ।
ਸੋਨੂ ਦਾਣਾ ਮੰਡੀ
ਦੋਨੇ ਦੋਨੇ ਸੋਨੂ ਦਾਣਾ ਮੰਡੀ।
ਸੋਨੂ ਦਾਣਾ ਮੰਡੀ ਵੀਰ ਜੀ।
ਗਰੁੱਪ ਬਾਜਵਾ।
ਸੋਨੂ ਵੀਰ ਜੀ ਦਾਣਾ ਮੰਡੀ ਤੋਂ
ਬਾਜਵਾ ਗਰੁੱਪ।
ਬਾਜਵਾ ਗਰੁੱਪ ਤੋਂ ਜੀ।
ਲੋ ਜੀ ਆਹ ਆਪਣੇ ਸੋਨੂ ਭਾਜੀ ਹੁਣੀ ਆ ਗਏ ਆ ਜੀ ਨਾਲ ਰੋਕੀ ਉਸਤਾਦ ਜੀ ਹੁਣੀ ਆ ਜੀ
ਆ ਲੋ ਜੀ ਇਹ ਆਪਣੇ ਸੋਨੂ ਵੀਰ ਜੀ ਹੁਣੀ ਠੀਕ ਹੈ ਜੀ ਚੈਂਪੀਅਨ ਸਾਹਿਬ ਠੀਕ ਹੈ ਜੀ। ਇੱਧਰ ਆਪਣੇ ਰੋਕੀ ਉਸਤਾਦ ਜੀ ਜਸ਼ਨ ਵੀਰ ਰਵੀ ਵੀਰ ਨਹਿਰ ਵਾਲੇ।
ਹਿੱਟ ਪ੍ਰਵਾਜ ਲੋ ਜੀ ਆ ਵੇਖ ਲਓ
ਹਿੱਟ ਕਬੂਤਰ ਦਾ ਨਾਮ ਜੀ ਸੋਨੂ ਦਾਣਾ ਮੰਡੀ ਬਾਜਵਾ
ਆ ਲੋ ਜੀ।
ਬਿਲਕੁਲ ਜੀ ਹਿੱਟ ਕਬੂਤਰ ਦਾ ਨਾਮ ਸੋਨੂ ਭਾਈ ਦਾਣਾ ਮੰਡੀ ਬਾਜਵਾ
ਗਰੁੱਪ।
ਬਾਜਵਾ ਗਰੁੱਪ
ਗਰੁੱਪ ਰਾਹ ਖੁੱਲਾ ਛੱਡ ਦੋ ਯਾਰ
ਨਾਮ ਇਹਨਾਂ ਦੇ ਦੱਸੋ ਜੀ ਇਹ ਕਾਲੇ
ਆ ਲੋ ਜੀ ਬਾਜਵਾ ਗਰੁੱਪ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਪਾਲੇ ਸਾਥ ਦਾ ਜੀ 1100 ਰੁਪਿਆ
ਓਏ ਵੀਰ ਜੀ ਗਲਤ ਆ ਗਿਆ ਜੇ ਗਲਤ ਆ ਗਿਆ ਜੇ।
ਤੇਰੇ ਹੱਥੀਂ ਆਣਾ ਮੈਂ ਉਹੀ ਤੇ ਕਹਿਣ ਦੇ
ਬਹੁਤ ਬਹੁਤ ਮੁਬਾਰਕਾਂ ਰੋਕੀ ਸਾਈ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ ਸੋਨੂ ਭਾਈ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਬਾਜਵਾ ਗਰੁੱਪ ਦੇ ਜਿੰਨੇ ਮੈਂਬਰ ਆ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਸਾਡੇ ਵੱਡੇ ਉਸਤਾਦ ਜੀ ਹੁਣਾਂ ਨੂੰ ਸਰਦਾਰ ਕੁਲਤਾਰ ਸਿੰਘ ਜੀ ਹੁਣਾਂ ਨੂੰ ਤੇ ਮਲਕ ਸੁਫਿਆਨ ਜੀ ਭਾਈ ਹੁਣਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਸਾਹਮਣੇ ਵੇਖ ਕੇ ਸਨੈਪ ਕਰਾ ਲਿਓ ਸਾਹਮਣੇ ਵੇਖ ਕੇ
ਆ ਲੋ ਜੀ। ਆ ਜੱਸੇ ਭਾਈ ਕਚਹਿਰੀ ਵਾਲਿਆਂ ਵੱਲੋਂ ਜਿਹੜਾ ਨਾਮ ਅਨਾਉਂਸ ਕੀਤਾ ਗਿਆ ਸੀ ਉਹ ਵੀ ਦੇ ਦਿੱਤਾ ਗਿਆ ਵਾ
ਇਹ ਜੀ ਜੱਸੇ ਭਾਜੀ ਆਪਣੇ ਕਚਹਿਰੀ ਵਾਲੇ ਇਹਨਾਂ ਵੱਲੋਂ ਵੀ ਆ ਜੀ
ਪਾਲੇ ਸਾਧ ਵੱਲੋਂ ਵੀ ਹੈਗਾ ਜੀ
ਜੀ।
ਲਓ ਜੀ ਸਾਹਮਣੇ ਇੱਧਰ ਸਨੈਪ ਕਰਾ ਲਿਓ।
ਪਾਲੇ ਸਾਧ ਵੱਲੋਂ ਕੱਪ ਤੇ ਪਾਲੇ ਸਾਧ ਵੱਲੋਂ ਕੱਪ ਹੈਗਾ
ਠੀਕ ਹੈ ਜੀ ਠੀਕ ਹੈ।
ਠੀਕ ਹੈ ਜੀ। ਅਹ ਜੱਸਾ ਕਿੱਥੇ
ਆ ਲੱਡੂ ਭਾ ਆਪਣਾ। ਠੀਕ ਹੈ ਜੀ।
ਹੁਣ ਘਟਦੇ ਆ। ਕਿੱਥੇ ਪਰਚਾ ਫੜ ਜਿਹੜਾ ਚਲਾ ਗਿਆ ਲੈ ਲੈਣੇ
ਹਾਂਜੀ ਲਓ ਜੀ ਆ।
ਆ ਲੋ ਜੀ
ਹੇਠ ਕਬੂਤਰ ਦਾ ਜਿਹੜਾ ਨਾਮ ਆ ਠੀਕ ਹੈ ਜੀ।
ਆ ਲੋ ਜੀ। ਬਹੁਤ ਬਹੁਤ ਮੁਬਾਰਕਾਂ ਹੋਣ ਜੀ ਬਾਜਵਾ ਗਰੁੱਪ ਨੂੰ।
ਬਿਲਕੁਲ ਜੀ ਸਾਡੇ ਸੋਨੂ ਭਾਜੀ ਹੋਣੀ ਤੇ ਇੱਧਰ ਰੋਕੀ ਉਸਤਾਦ ਜੀ ਹੋਣੀ।
ਆ ਦੂਜਾ ਕੱਪ ਲੈ ਚੱਲੇ ਜੇ ਤੇ ਤੀਜੇ ਦੀ ਫੇਰ ਤਿਆਰੀ ਜੇ ਗਾੜੀ। ਆ ਲੋ ਵੀਰ ਜੀ ਘੁੱਲਾ ਵੀਰ ਪਿੰਡ ਗਰਵਾਲੀ ਤੋਂ ਮਾਨ ਉਸਤਾਦ ਜੀ ਦਾ ਸ਼ਾਗਿਰਦ। ਡਬਲ ਮੋਰ। ਲੋ ਜੀ ਘੁੱਲੇ ਵੀਰ ਜੀ ਹੁਣੀ ਆਉਣ ਤੇ ਆਪਣਾ ਨਾਮ ਹਾਸਲ ਕਰਨ ਜੀ। ਲੋ ਜੀ ਆ ਘੁੱਲੇ ਵੀਰ ਜੀ ਹੁਣਾਂ ਨੂੰ ਤੇ ਮਾਨ ਉਸਤਾਦ ਜੀ ਹੁਣਾਂ ਨੂੰ ਤੇ ਸਾਰੀ ਪਾਰਟੀ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਡਬਲ ਮੋਰ ਕੱਪ ਆ ਵੀਰ ਜੀ ਮੈਂ ਡਬਲ ਮੋਰ ਕੱਪ ਰੱਖਿਆ ਵੀਰ ਵਾਸਤੇ ਜੀ ਲੋ ਜੀ ਆ ਇੱਧਰ ਸਾਹਮਣੇ ਕਰ ਲਓ ਜੀ।
ਆ ਲੋ ਜੀ। ਆ ਜਸਕਰਨ ਵੀਰ ਵੱਲੋਂ ਠੀਕ ਹੈ ਜੀ। ਆ ਜਸਕਰਨ ਵੀਰ ਵੱਲੋਂ ਦਿੱਤਾ ਗਿਆ ਇਹ ਕੱਪ।
ਖਾਲਸਾ ਜਸਕਰਨ ਵੀਰ ਵੱਲੋਂ ਡਬਲ ਮੋਹਰ।
ਠੀਕ ਹੈ ਜੀ।
ਡਬਲ ਮੋਹਰ ਕੱਪ ਜੋ ਤੇ ਆ ਡਬਲ ਮੋਹਰ ਕਬੂਤਰ ਜੋ ਤੇ ਨਾਲ ਹੀ ਇਨਾਮ ਜੋ। ਠੀਕ ਹੈ ਜੀ ਬਹੁਤ ਬਹੁਤ ਮੁਬਾਰਕਾਂ ਜੀ ਕਵਰ ਬਾੜ ਪੀਜਨਸ ਵੱਲੋਂ ਜੀ।
ਲੋ ਜੀ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਆ ਲੋ ਜੀ ਇਹ ਕਿੰਨਾ ਵੱਲੋਂ ਨਾਮ ਦਿੱਤਾ ਗਿਆ ਵੀਰ ਜੀ? ਕੀ ਨਾ
ਸ਼ਾਗਿਰਦ ਕਾਲੇ ਉਸਤਾਦ ਦਾ
ਕਾਲੇ ਉਸਤਾਦ ਜੀ ਹੁਣਾਂ ਦਾ ਸ਼ਾਗਿਰਦ ਕਰਨ ਵੀਰ ਵੱਲੋਂ 1100 ਰੁਪਿਆ ਨਾਮ ਦਿੱਤਾ ਗਿਆ ਜੇ ਜੀ।
ਕਰਨ ਵੀਰ ਵੱਲੋਂ ਨਾਮ ਦਿੱਤਾ ਗਿਆ ਜੀ ਇਹ 1100 ਰੁਪਇਆ ਨਾਮ ਦਿੱਤਾ ਗਿਆ ਜੀ ਠੀਕ ਹੈ ਜੀ।
ਡਬਲ ਮੋਰ ਨੂੰ।
ਜੀ ਕਾਲੇ ਉਸਤਾਦ ਦੀ ਪਾਰਟੀ ਜੇ ਸ਼ਾਗਿਰਦ ਮਾਨ ਉਸਤਾਦ ਦਾ ਜੇ।
ਆ ਲੋ ਜੀ।
ਕਾਲੇ ਉਸਤਾਦ ਜੀ ਨਾਲ ਦੀ ਪਾਰਟੀ ਸ਼ਾਗਿਰਦ ਮਾਨ ਮਾਨ ਉਸਤਾਦ ਜੀ ਦਾ। ਠੀਕ ਹੋ ਗਿਆ ਜੀ। ਹਾਂਜੀ ਹਾਂਜੀ ਸਾਹਮਣੇ ਇੱਧਰ
ਤੇ ਜਿਹੜੀ ਮਾਨਵੀਰ ਜੀ ਹੁਣੀ ਮਾਨ ਉਸਤਾਦ ਜੀ ਹੁਣਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਆ ਪਿੱਛੇ ਦਾ ਸਨੈਪ ਭਾਜੀ ਮਾਨ ਉਸਤਾਦ ਜੀ ਇੱਧਰ ਰੱਖਿਓ। ਸਾਹਮਣੇ ਸਾਹਮਣੇ ਉਸਤਾਦ ਜੀ।
ਪਾਲਟੀ ਵਿਜੇ ਸਾਜੀ ਢਾਬੇ ਵਾਲੇ।
ਹਾਂਜੀ ਹਾਂਜੀ ਚੇਅਰ- ਚੇਅਰਮੈਨ ਸਾਹਿਬ ਬੋਲੋ ਜੀ।
ਰਾਏ ਦਾ ਸ਼ਾਗਿਰਦ ਆ ਸੰਜੂ।
ਲੋ ਜੀ ਰਾਏ ਵੀਰ ਦਾ ਸ਼ਾਗਿਰਦ ਸੰਜੂ ਠੀਕ ਹੈ ਜੀ।
ਆ ਜੀ ਰਾਏ ਉਸਤਾਦ ਜੀ ਹੋਣੀ ਆ ਇਹਨਾਂ ਦਾ ਸ਼ਾਗਿਰਦ ਆ ਜੀ ਸੰਜੂ ਵੀਰ।
ਪਾਰਟੀ ਵਿਜੇ ਉਸਤਾਦ ਜੀ ਢਾਬੇ ਵਾਲੇ। ਇਹ ਆਪਣੇ ਵਿਜੇ ਉਸਤਾਦ ਜੀ ਵੱਡੇ ਉਸਤਾਦ ਜੀ ਮਾਨਯੋਗ ਠੀਕ ਹੈ ਜੀ।
ਕਿੰਨਵਾਂ ਨਾਮ ਆ ਪਹਿਲੇ ਕਬੂਤਰ ਦੀ ਹਿੱਟ। ਲੋ ਜੀ ਥੱਲਿਓਂ ਪਹਿਲੇ ਕਬੂਤਰ ਦੀ ਹਿੱਟ ਦਾ ਨਾਮ ਜਿਹੜਾ ਵਾ ਉਹ ਚੁੱਕਿਆ ਇਹਨਾਂ ਨੇ ਠੀਕ ਹੈ ਜੀ।
ਆ ਲੋ ਜੀ ਸਾਰਿਆਂ ਤੋਂ ਪਹਿਲਾ ਕਬੂਤਰ ਹਿੱਟ ਦਾ ਠੀਕ ਹੈ ਜੀ ਜੋ ਕਿ ਜਸਕਰਨ ਵੀਰ ਵੱਲੋਂ ਇਨਾਮ ਦਿੱਤੇ ਗਏ ਨੇ ਉਹਨਾਂ ਵਿੱਚੋਂ ਵੱਡੀ ਸ਼ੀਲਡ।
ਦੋ ਟਰਾਫੀ ਦੋ ਜੀ ਟਰਾਫੀ
ਆ ਲੋ ਜੀ।
ਲਓ ਜੀ ਇੱਧਰ ਕਰਾ ਦਿਓ ਮਾੜਾ ਜਿਹਾ ਇੱਥੇ ਹੀ ਲਓ ਜੀ ਆ ਜੀ ਖਾਲਸਾ ਗਰੁੱਪ ਅੱਸੂ ਦਾ ਪਹਿਲਾ ਇਤਵਾਰ।
ਆ ਜਸਕਰਨ ਵੀਰ ਵੱਲੋਂ ਠੀਕ ਹੈ ਜੀ।
ਆ ਪਹਿਲੇ ਵਿੱਚੋਂ ਹਿੱਟ ਮਾਰਨ ਵਾਲੇ ਕਬੂਤਰ ਦਾ ਨਾਮ ਜਿਹੜਾ ਵਾ ਉਹ ਦਿੱਤਾ ਗਿਆ ਜੀ ਸਭ ਦੀ ਹਾਜ਼ਰੀ ਦੇ ਵਿੱਚ।
ਨਾਮ ਹੈਗਾ ਜੀ ਇਹਨਾਂ ਨੂੰ 1100 ਰੁਪਿਆ ਗੋਪੀ ਵੱਲੋਂ ਨਾਮ ਹੈ ਗੋਪੀ ਵੀਰ ਵੱਲੋਂ ਜੀ।
ਠੀਕ ਆ
ਕਿੰਨੇ ਉਸਤਾਦ ਜੀ
1100 ਰੁਪਿਆ ਨਾਮ ਹੈ ਜੀ ਸ਼ੀਨਾ ਗਰੁੱਪ ਵੱਲੋਂ।
ਮਿਲ ਗਿਆ ਮਿਲ ਗਿਆ ਉਹ ਮਿਲ ਗਿਆ।
ਆ ਲੋ ਜੀ।
ਚਲੋ ਜੀ ਬਹੁਤ ਬਹੁਤ ਵਧਾਈਆਂ ਜੀ ਵਿਜੇ ਉਸਤਾਦ ਹੋਣਾਂ ਨੂੰ।
ਵਿਜੇ ਉਸਤਾਦ ਜੀ ਨਾਲ ਮੁਬਾਰਕਾਂ ਜੀ।
ਹਾਂਜੀ ਵੀਰ ਜੀ ਤੀਸਰਾ ਇਨਾਮ ਪਾਲੇ ਉਸਤਾਦ ਦਾ ਪਾਰਟੀ ਵਿਜੇ ਉਸਤਾਦ ਦੀ ਢਾਬੇ ਵਾਲੇ ਦੀ।
ਹਾਂਜੀ ਉਸਤਾਦ ਜੀ
ਬਹੁਤ ਬਹੁਤ ਮੁਬਾਰਕਾਂ ਜੀ ਪਾਲੇ ਉਸਤਾਦ ਜੀ ਨਾਲ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਸਾਹਮਣੇ ਇੱਧਰ ਜੀ ਸਨੈਪ ਕਰਾ ਲਿਓ ਸਾਹਮਣੇ।
ਲੋ ਜੀ ਪਾਲੇ ਉਸਤਾਦ ਜੀ ਹੁਣਾਂ ਨੂੰ ਤੇ ਵਿਜੇ ਉਸਤਾਦ ਜੀ ਹੁਣਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ ਆਲ ਟੀਮ ਨੂੰ।
ਪਾਲੇ ਸਾਹਿਬ ਜੀ ਸਾਹਮਣੇ ਇੱਧਰ। ਠੀਕ ਆ ਇੱਧਰ ਆ। ਚੱਲ ਜਾ ਯਾਰ ਆਹੋ। ਲਓ ਜੀ ਫੋਟੋ ਇੱਧਰ। ਸ਼ਹਿਰੀ ਪ੍ਰਧਾਨ
ਹਾਂਜੀ ਉਸਤਾਦ ਜੀ।
ਦੂਸਰਾ ਇਨਾਮ ਦੀਪੂ ਚਾਹ ਵਾਲਾ
ਸੋਨੂ ਭਲਾ ਸੋਨੂ ਭਲਾਂਜ ਪਾਰਟੀ ਦੀਪੂ ਚਾਹਲਾ
ਆ ਵੇਖੋ ਜੀ ਦੀਪੂ ਵੀਰ
ਆ ਲੋ ਜੀ ਦੀਪੂ ਵੀਰ ਚਾਹ ਵਾਲਾ। ਠੀਕ ਹੈ ਜੀ।
ਪਾਰਟੀ ਸੋਨੂ ਪਹਿਲਵਾਨ
ਪਾਰਟੀ ਸੋਨੂ ਪਹਿਲਵਾਨ ਜੀ।
ਆ ਜੀ ਪਾਰਟੀ ਸ਼ਹਿਰੀ ਪ੍ਰਧਾਨ ਸਾਡੇ ਸੋਨੂ ਪਹਿਲਵਾਨ ਜੀ ਤੇ ਉਹਨਾਂ ਦੇ ਸ਼ਗਿਰਦ ਹੈਗੇ ਆ ਜੀ ਦੀਪੂ ਭਾਈ ਚਾਹ ਵਾਲੇ ਆ ਜੀ ਦੂਸਰਾ ਨਾਮ ਇਹਨਾਂ ਦਾ ਜੀ।
ਬਹੁਤ ਛੋਟੀ ਛੱਤ ਸੀ ਜੀ ਉੱਭਰ ਕੇ ਗਾੜੀ ਆਈ ਆ ਠੀਕ ਹੈ ਜੀ ਆਪਣੇ ਕਵਰਬਾੜ ਵੀਰ ਨੇ ਵੀਡੀਓ ਵੀ ਪਾਈ ਸੀ ਅਰੇ ਠੀਕ ਹੈ ਜੀ। ਆ ਛੋਟੇ ਛੋਟੇ ਵੀਰਾਂ ਦੀ ਮਿਹਨਤ ਜੇ।
ਠੀਕ ਹੈ ਜੀ ਆ ਵੇਖ ਲਓ ਜੀ
ਇਹ ਆਪਣਾ ਮੁਕਲ ਵੀਰ ਠੀਕ ਹੈ ਜੀ।
ਕੈਪਟਨ ਮੁਕਲ।
ਨਾਲ ਹੋ
ਲਓ ਜੀ ਆ ਵੇਖ ਲਓ ਸੈਕਿੰਡ ਪ੍ਰਾਈਜ਼ ਦਾ ਵੀਰ ਨੂੰ ਮਿਲਿਆ ਜੋ ਦੀਪੂ ਵੀਰ ਨੂੰ ਸੈਕਿੰਡ ਪ੍ਰਾਈਜ਼
ਆ ਲੋ ਜੀ। ਬਹੁਤ ਬਹੁਤ ਮੁਬਾਰਕਾਂ ਹੋਣ ਜੀ ਦੀਪੂ ਵੀਰ ਨੂੰ ਤੇ ਆਪਣੇ ਸੋਨੂ ਪਹਿਲਵਾਨ ਜੀ ਉਸਤਾਦ ਜੀ ਹੁਣਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਨਾਲੇ ਕਾਲੂ ਵੀਰ ਜੀ ਹੁਣਾਂ ਨੂੰ ਵੀ।
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ।
ਆ ਲੋ ਜੀ ਫਸਟ ਨਾਮ ਬਾਜਵਾ ਗਰੁੱਪ ਸੋਨੂ ਵੀਰ ਦਾਣਾ ਮੰਡੀ ਵਾਲੇ।
ਸੋਨੂ ਦਾਣਾ ਮੰਡੀ ਬਾਜਵਾ ਗਰੁੱਪ
ਆਜੋ ਆਜੋ
ਸੋਨੂ ਦਾਣਾ ਮੰਡੀ ਬਾਜਵਾ ਗਰੁੱਪ ਬਹੁਤ ਬਹੁਤ ਵਧਾਈਆਂ ਜੀ।
ਲੋ ਜੀ।
ਆ ਜੀ ਸੋਨੂ ਭਾਈ।
ਲੋ ਜੀ ਫਸਟ ਨਾਮ ਠੀਕ ਹੈ ਜੀ ਆਪਣੇ ਸੋਨੂ ਵੀਰ ਜੀ ਦਾਣਾ ਮੰਡੀ ਵਾਲੇ ਪਾਰਟੀ ਬਾਜਵਾ ਗਰੁੱਪ ਠੀਕ ਹੈ ਜੀ। ਆਪਣੀ ਪਾਰਟੀ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ ਤੇ ਸੋਨੂ ਵੀਰ ਜੀ ਹੁਣਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਇਧਰ ਆ ਸੋਨੂ ਆ ਵੀਰ ਇਧਰ ਆ ਜਰਾ ਇਹ ਜਸਕਰਨ ਜਸਕਰਨ ਸਿੰਘ ਸ਼ਗੀਰਦ ਹੈਗਾ ਜੇ ਰਵੀ ਉਸਤਾਦ ਦਾ।
ਆ ਲੋ ਜੀ ਦੂਸਰਾ ਕੱਪ ਜਸਕਰਨ ਵੀਰ ਵੱਲੋਂ।
ਇਹਨਾਂ ਵੱਲੋਂ ਇੱਕ ਨਾਮ ਜੇ ਤੇ ਇੱਕ ਕਲੱਬ ਵੱਲੋਂ ਜੇ।
ਬਿਲ
ਖਾਲਸਾ ਗਰੁੱਪ ਵੱਲੋਂ ਇੱਕ ਨਾਮ ਜੇ ਇੱਕ ਜਸਕਰਨ ਸਿੰਘ ਵੱਲੋਂ ਨਾਮ ਹੈਗਾ ਜੀ।
ਠੀਕ
ਲੋ ਜੀ ਠੀਕ ਹੋ
ਬਹੁਤ ਬਹੁਤ
ਹੋ ਗਿਆ ਜੀ ਠੀਕ ਹੋ ਗਿਆ
ਗਿਆ ਜੀ
ਵਧਾਈਆਂ ਜੀ ਸੋਨੂ ਦਾਣਾ ਮੰਡੀ ਬਾਜਵਾ ਗਰੁੱਪ। ਬਹੁਤ ਬਹੁਤ ਵਧਾਈਆਂ ਜੀ ਸਾਡੇ ਵੱਲੋਂ
ਠੀਕ ਹੋ ਗਿਆ ਤਾੜੀਆਂ ਮਾਰ ਦੋ ਜੀ। ਸੋਨੂ ਭਾਈ ਬਹੁਤ ਬਹੁਤ ਮੁਬਾਰਕਾਂ ਜੀ ਕਵਰ ਬਾੜ ਪੀਐਨਸ ਵੱਲੋਂ ਜੀ। ਇੱਧਰ ਤੱਕਿਓ ਮਾਰ। ਬਹੁਤ ਬਹੁਤ ਮੁਬਾਰਕਾਂ ਜੀ। ਰੋਕੀ ਸਾਹਿਬ ਜੀ।
ਸਾ ਵੀਰ ਕਚਹਿਰੀ ਵਾਲੇ।
ਬੰਟੀ ਵੀਰ।
ਬੰਟੀ ਵੀਰ।
ਬੰਟੀ ਵੀਰ।
ਆ ਲੋ ਜੀ ਬੰਟੀ ਵੀਰ।
ਕਰਨ ਕਰਨ ਮੇਰਾ ਬੇਟਾ ਛੋਟਾ ਕਰਨ ਉਹ ਕਰਨ
ਲੋ ਜੀ ਤਾਰ ਵੀਰ ਜੀ ਹੋਣਾਂ ਨੂੰ।
ਵੀਰ ਜੀ ਜਿਨ੍ਹਾਂ ਨੂੰ ਨਾਮ ਫਸਟ ਸੈਕਿੰਡ ਤੇ ਥਰਡ ਮਿਲ ਗਏ ਹੋਏ ਆ ਉਹਨਾਂ ਦੇ ਨਾਮ ਨਹੀਂ ਹੈਗੇ ਜੇ ਵਾਲੇ। ਜਿਹਨੇ ਟੂਰਨਾਮੈਂਟ 'ਚ ਭਾਗ ਲਿਆ ਸੀ ਨਾਮ ਨਹੀਂ ਆਏ ਉਹਨਾਂ ਦੇ ਨਾਮ ਜੀ। ਆ ਮੇਰਾ ਛੋਟਾ ਵੀਰ ਕਰਨ ਇਹਨਾਂ ਨੂੰ ਜੀ ਅ, ਮਾਨ ਸਨਮਾਨ ਇਹਨਾਂ ਦਾ ਜੀ।
ਠੀਕ ਹੋ ਗਿਆ ਉਸਤਾਦ ਜੀ।
ਤੇ ਸੁੱਖਾ ਵੀਰ।
ਆ ਲੋ ਜੀ ਸੁੱਖੇ ਵੀਰ ਜੀ ਹੋਣਾਂ ਦਾ।
ਕਾਕਾ ਮੇਰਾ ਛੋਟਾ ਵੀਰ ਮੇਰਾ ਭਤੀਜਾ। ਕਾਕੇ। ਵੀਰ। ਚਲਾ ਤੇ ਗੋਪੀ ਵੀਰ। ਪਿੰਡ ਗਰਵਾਲੀ ਤੋਂ ਗੋਪੀ।
ਵਿਸ਼ੇਸ਼ ਸਨਮਾਨ ਕਰਦੇ ਹੋਏ ਜੀ। ਹੀਰੋ ਉਸਤਾਦ ਜੀ ਹੋਣੀ।
ਇੱਕ ਮੇਰਾ ਛਾਲੂ ਵੀਰ ਜਾਫਰ।
ਚਲੋ ਗਾੜੀਓ
ਆ ਲੋ ਜੀ ਸ਼ਾਲੂ ਵੀਰ ਜੀ ਹੋਣੀ।
ਲਵ
ਲਵ ਵੀਰ।
ਓਏ ਉਹ ਠੀਕ ਨਹੀਂਗਾ
ਇੱਧਰ ਆ ਜਰਾ। ਲਵ।
ਲੋ ਜੀ ਲਵ ਵੀਰ।
ਤੇ ਜਿਹੜੇ ਜਿਹੜੇ ਵੀਰ ਰਹਿੰਦੇ ਆ ਟੂਰਨਾਮੈਂਟ 'ਚ ਭਾਗ ਲਿਆ ਆ ਉਹ ਜ਼ਰੂਰ ਆਉਣ ਇੱਥੇ।
ਲਵ ਵੀਰ।
ਲਓ ਜੀ ਮਾਨ ਸਨਮਾਨ ਕੀਤਾ ਜਾ ਰਿਹਾ ਜੀ ਲਵ ਵੀਰ ਜੀ ਉਹਨਾਂ ਦਾ।
ਹਾਂਜੀ ਬੰਟੀ ਵੀਰ।
ਬੰਟੀ ਵੀਰ।
ਕਿਹੜਾ ਰਹਿ ਗਿਆ ਹੋਰ ਵੀਰ।
ਉਹ ਮੈਂ ਵੀ ਰਹਿ ਗਿਆ ਹਲੇ ਸੁੱਖ ਜੋ।
ਹੋਰ ਕਿਹੜੇ ਵੀਰ ਰਹਿ ਗਏ ਆ?
ਆ ਲੋ ਜੀ ਸੁੱਖ ਵੀਰ ਜੀ।
ਚਲ ਅ, ਚਲਾ ਗਿਆ ਅਰੁਣ
ਫੌਜੀ ਸਾਹਿਬ ਛੀਨਾ ਗਰੁੱਪ ਦੇ ਮੈਂਬਰ ਨੇ ਉਹ ਆਏ ਨਹੀਂ ਜੇ ਉਹਨਾਂ ਦਾ ਸਨਮਾਨ ਪਹੁੰਚ ਰਿਹਾ ਜੀ।
ਇਹ ਕਰਨ ਦੀ ਹੋਣੀ ਸੀ ਆ ਜਾ ਅਰੁਣ
ਇਹ ਤੇ ਆਜੋ ਭਾਜੀ JDS ਭਾਜੀ।
ਆ ਲੋ ਜੀ
ਲਓ ਜੀ JDS ਸਾਹਿਬ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ ਸਾਹਿਬ ਦੀ ਹਾਜ਼ਰੀ ਦੇ ਵਿੱਚ।
ਇਦਾਂ ਹੀ ਸ਼ੀਲਾਂ ਡਾਉਂਦੇ ਰਹਿਣ ਇਦਾਂ ਹੀ ਅਸੀਂ ਹਿੱਸੇ ਲੈਂਦੇ ਰਹੀਏ। ਠੀਕ ਹੈ ਜੀ ਬਾਕੀ ਉੱਡਣੇ ਨਾ ਉੱਡਣੇ ਮਹਾਰਾਜ ਦੇ ਹੱਥ ਆ।
ਬਿਲਕੁਲ ਜੀ ਬਿਲਕੁਲ। ਬਿਲਕੁਲ ਜੀ ਬਿਲਕੁਲ ਇਹ ਜੀ ਸਾਡੇ
ਬਾਕੀ ਕੋਸ਼ਿਸ਼ ਤੇ ਕਰਦੇ ਹੀ ਆ ਜੀ ਆਪਣੇ ਵੱਲੋਂ।
ਟੂਰਨਾਮੈਂਟ 'ਚ ਭਾਗ ਲਿਆ ਆ।
ਲਾਟੀ ਉਸਤਾਦ ਜੀ ਦੇ ਬੇਟੇ ਅਰੁਣ ਕਲੀਵਾ ਸਾਹਿਬ ਹੁਣੀ। ਉਹਨਾਂ ਦਾ ਜਿਹੜਾ ਵਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ। ਉਹ ਸੋ-
ਸਿੰਘ ਸਿੰਘ ਵੱਲੋਂ ਸਨਮਾਨ ਹੈਗਾ ਜੀ।
ਆ ਲੋ ਜੀ ਰਵੀ ਵੀਰ ਜੀ ਹੁਣਾਂ ਦਾ ਪਿੰਡ ਗਰਵਾਲੀ ਵਾਲਿਆਂ ਦਾ ਜਸਕਰਨ ਵੀਰ ਜੀ ਵੱਲੋਂ ਸਨਮਾਨ ਕੀਤਾ ਗਿਆ ਜੇ ਜੀ।
ਆਹੋ ਕਿਸੇ ਨੂੰ ਪਤਾ ਨਾ ਲੱਗੇ ਆ ਆ ਲਓ ਯਾਰ ਉਸਤਾਦ ਦੀ ਲਾਟੀ ਦੀ ਤਾਂ ਪਤਾ ਨਾ ਲੱਗੇ ਕਿਸੇ ਨੂੰ ਹਾਂ
ਇਹ ਜੀ ਰਵੀ ਰਵੀ ਅਹ ਖਲੀਫਾ ਜੇ ਕਾਲੇ ਉਸਤਾਦ ਦਾ ਪਾਰਟੀ ਹੈਗੀ ਸਰਦਾਰ ਮਨਜੀਤ ਸਿੰਘ ਬੋਬੀ ਉਸਤਾਦ ਦੀ ਪਾਰਟੀ ਹੈਗੀ ਜੇ ਕਾਲੇ ਉਸਤਾਦ ਦੀ। ਇਹ ਜੀ ਸਨਮਾਨ ਹੈ ਜੀ ਇਹ।
ਠੀਕ ਹੈ ਜੀ।
ਰਵੀ ਵੀਰ ਦਾ।
ਲੋ ਜੀ ਇਹ ਮਾਨ ਸਨਮਾਨ ਕੀਤਾ ਜਾ ਰਿਹਾ ਜੀ। ਇਹ ਲੋ ਸਾਹਿਬ ਦੀ ਹਾਜ਼ਰੀ ਵਿੱਚ। ਠੀਕ ਹੈ ਜੀ।
ਸਤਿ ਸ੍ਰੀ ਅਕਾਲ ਜੀ। ਲਾਟੀ ਉਸਤਾਦ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ ਪਾਲੇ ਉਸਤਾਦ ਜੀ ਹੁਣੀ, ਚੇਅਰਮੈਨ ਸਾਹਿਬ ਹੀਰੋ ਉਸਤਾਦ ਜੀ ਹੁਣੀ ਤੇ ਆਲ ਖਾਲਸਾ ਗਰੁੱਪ। ਠੀਕ ਹੈ ਜੀ।
ਰਾਜਾ ਵੀਰ ਜੀ।
ਆ ਲੋ ਜੀ, ਰਾਜੇ ਵੀਰ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਇਹ ਰਾਏ ਵੀਰ ਜੀ ਨਾਲ ਦਾ ਸਨਮਾਨ।
ਆ ਮੇਰੇ ਭਤੀਜਾ ਜਿਹੜਾ ਆ ਸ਼ਿਵੂ। ਜਸ਼ਨ ਕਿੱਥੇ ਆ? ਚਲ ਆਓ ਵੀਰੇ ਚਲੋ
ਹਾਂਜੀ ਉਸਤਾਦ ਜੀ। ਹਾਂਜੀ ਕਾਲੇ ਉਸਤਾਦ ਜੀ, ਇਹ ਕਿੰਨਾ ਦਾ ਮਾਨ ਸਨਮਾਨ ਜੇ?
ਇਹ ਮਾਨ ਉਸਤਾਦ ਜੀ ਅਹ, ਨਾਮ ਤੁਹਾਡਾ ਬੱਬੂ ਬੱਬੂ ਮੇਰਾ ਛੋਟਾ ਵੀਰ ਪਿੰਡ ਗਰਵਾਲੀ ਤੋਂ।
ਠੀਕ ਹੋ ਗਿਆ ਜੀ।
ਸ਼ਗਿਰਦ ਰਵੀ ਦਾ ਜੀ।
ਅੱਛਾ ਬਾਬਾ ਜੀ ਨੂੰ ਦੇ ਦੇ
ਕਿਸੇ ਨੇ ਬਾਬਾ ਜੀ ਨੂੰ ਦਿਓ।
ਇਹ
ਬਾਬਾ ਜੀ
ਕਿਸੇ ਨੇ ਵੀ ਨਹੀਂ।
ਇਹਦੇ ਬਾਬਾ ਜੀ
ਹਾਂਜੀ ਉਸਤਾਦ ਜੀ।
ਇਹ ਨਾਮ ਹੈਗਾ ਜੀ ਸ਼ਿਵੂ ਦਾ। ਸ਼ਿਵੂ ਮੇਰਾ ਭਤੀਜਾ ਆ, ਛੱਤ ਇਹਨੇ ਅਰਕੀ ਉਡਾਈ ਆ, ਇਹ ਸ਼ਿਵੂ ਦਾ ਇਨਾਮ ਹੈ ਜੀ।
ਆ ਲੋ ਜੀ।
ਸ਼ਿਵੂ ਵੀਰ ਦਾ ਨਾਮ ਹੈ ਜੀ ਇਹ।
ਵਿਸ਼ੇਸ਼ ਮਾਨ ਸਨਮਾਨ ਕਰਦੇ ਹੋਏ ਜੀ ਸ਼ਿਬੂ ਵੀਰ ਜੀ ਹੁਣਾਂ ਦਾ।
ਇੱਧਰ ਮਾੜਾ ਜਿਹਾ ਐਸਤਾਦ ਜੀ, ਮਾੜਾ ਜਿਹਾ ਵੇਖੋ ਸ਼ਿਵੂ ਵੀਰ ਨਾਲ ਫੋਟੋ।
ਜੀ ਜਸਕਰਨ ਵੀਰ ਦਾ ਮਾਨ ਸਨਮਾਨ ਕਰਦੇ ਹੋਏ ਵੀਰ ਨੇ 4 ਤੋਂ 5 ਸ਼ੀਲਡਾਂ ਆਪਣੇ ਕੋਲੋਂ ਦਿੱਤੀਆਂ ਨੇ। ਠੀਕ ਹੈ ਜੀ, ਤੇ ਉਹ ਵੀ ਵੱਡੀਆਂ ਵੱਡੀਆਂ, ਤੇ ਇਦਾਂ ਹੀ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ।
ਗੱਲਾਂ ਕੀਤੀਆਂ ਪਿਛਲੀ ਵਾਰੀ ਯਾਰ, ਕਿੰਨਾ ਨੇ ਮੂੰਹ ਬੰਦ ਕੀਤੇ ਆ, ਸਿੱਧੀ ਸਾਫ ਜਿਹੜੀ ਗੱਲ ਆ।
ਚਲੋ ਬਾਈ
ਆਪਣੇ ਉਸਤਾਦ ਜੀ ਹੁਣੀ ਇਹਨਾਂ ਦਾ ਮਾਨ ਸਨਮਾਨ।
ਆਲੋ ਪਾਲੇ ਉਸਤਾਦ ਜੀ ਵੱਲੋਂ ਕਾਲੇ ਉਸਤਾਦ ਜੀ ਹੁਣਾਂ ਦਾ ਮਾਨ ਸਨਮਾਨ ਕੀਤਾ ਗਿਆ ਹੈ ਜੀ।
ਪਾਲਾ ਸਾਰ ਮਾਨ ਸਨਮਾਨ ਕਰ ਰਿਹਾ ਜੀ
ਠੀਕ ਹੈ ਜੀ, ਤੇ ਮਾਨ ਸਨਮਾਨ ਕਰਦੇ ਹੋਏ ਆਪਣੇ ਚੇਅਰਮੈਨ ਸਾਹਿਬ ਨਾਲ ਆਪਣਾ ਖਾਲਸਾ ਗਰੁੱਪ ਨਾਲ ਆਪਣੇ ਐਸ਼ ਉਸਤਾਦ ਜੀ ਹੁਣੀ।
ਚੇਅਰਮੈਨ ਸਾਹਿਬ
ਠੀਕ ਹੈ ਜੀ।
ਉਹ ਸ਼ਾਨ ਉਸਤਾਦ ਜੀ ਹੁਣੀ ਕਿੱਥੇ ਆ?
ਆਪਣੇ ਸ਼ਾਨਵੀਰ ਜੀ ਹੁਣੀ ਵੀ ਨਾਲ ਮਾਨ ਸਨਮਾਨ ਕਰਦੇ ਹੋਏ ਜੀ।
ਸ਼ਾਨ ਸ਼ਾਨ ਉਸਤਾਦ ਜੀ ਆ ਗਏ ਹੋਏ ਸ਼ਾਨ ਉਸਤਾਦ ਜੀ ਹੁਣੀ ਵੀ ਤੇ ਇਹਨਾਂ ਦਾ ਵੀ ਪੂਰਾ ਸਹਿਯੋਗ ਹੁੰਦਾ ਵਾ ਜੀ। ਬਸ ਸਨੈਪ ਇਹਨਾਂ ਦਾ ਮਾਨ ਸਨਮਾਨ
ਆ ਲੋ ਜੀ, ਬਚਨ ਉਸਤਾਦ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਕਬੂਤਰ ਵੀਰ ਜੀ।
ਹਾਂਜੀ ਹਾਂਜੀ। ਲੋ ਜੀ, ਆ ਰਾਏ ਉਸਤਾਦ ਜੀ ਹੁਣਾਂ ਦੇ ਉਸਤਾਦ ਜੀ ਨੇ ਬਚਨ ਉਸਤਾਦ ਜੀ।
ਬਚਨ ਸਾਹਿਬ ਜੀ ਇੱਧਰ
ਠੀਕ ਹੈ ਜੀ, ਆਪਣਾ ਰਾਜਾ ਵੀਰ ਪਰ ਉਸਤਾਦੀ ਦੀ ਪੱਗ ਆ, ਉਸਤਾਦੀ ਦੇ ਅਹੁਦੇ ਤੇ ਆ ਵੀਰ। ਠੀਕ ਹੈ ਜੀ, ਤੇ ਜਿਹੜੀ ਆਪਣੇ ਬਬਲੂ ਵੀਰ ਕੋ ਵੀ ਪੱਗ ਆ, ਉਹਨਾਂ ਦੇ ਵੀ ਵੱਡੇ ਉਸਤਾਦ ਨੇ।
ਉਹ ਕੀ ਰੌਲਾ ਏ?
ਹਾਂ ਹਾਂਜੀ ਹਾਂਜੀ।
ਦਾਦਾ ਜੀ ਦੀ ਯਾਦ 'ਚ ਆਇਆ ਦਾਦਾ ਜੀ ਦੀ ਯਾਦ ਦੇ ਵਿੱਚ।
ਇੱਕ ਮਿੰਟ।
ਉਸਤਾਦ ਜੀ ਬੋਲਿਓ।
ਕੱਲ ਬੋਬੀ ਉਸਤਾਦ ਜੀ ਸੱਪਾਂ ਵਾਲੇ ਦੇ ਪਿਤਾ ਜੀ ਯਾਦ ਦੇ ਵਿੱਚ ਕੱਲ ਅੱਗੇ ਹਰ ਵਾਰੀ ਕੈਸ਼ ਇਨਾਮ ਦਿੰਦੇ ਸੀਗੇ, ਜਿੰਨੀਆਂ ਜਿੰਨੇ ਜਿਹਦੇ ਤੋਂ ਸ਼ੀਲਡਾਂ ਉੱਡਣੀ ਉਹ ਕੈਸ਼ ਇਨਾਮ ਦਿੰਦੇ ਸੀ। ਕੱਲ ਉਹਨਾਂ ਨੇ ਕਿਹਾ ਸੀ ਵੀ ਐਤਕੀਂ ਬਾਬਾ ਜੀ ਫਰੂਟ ਵਾਲੇ ਤੇ ਬੋਬੀ ਉਸਤਾਦ ਜੀ ਸੱਪਾਂ ਵਾਲੇ, ਇਹਨਾਂ ਦਾ ਸਾਰਾ ਪਰਿਵਾਰ ਐਤਕੀਂ ਫਸਟ ਜਿਹੜਾ ਨਾਮ ਆ ਉਹ ਮੋਟਰਸਾਈਕਲ ਹੈਗਾ ਜੀ।
ਤਾੜੀਆਂ ਮਾਰ ਦੋ ਜੀ, ਤਾੜੀਆਂ ਸ਼ੌਕੀਨਾਂ ਵਾਸਤੇ।
ਕਰ ਲੋ ਤਿਆਰੀਆਂ ਖਿੱਚ ਲੋ ਤਿਆਰੀਆਂ ਤੇ ਕਰ ਲੋ ਜੀ ਆਪਣੇ ਪਰਿੰਦੇ ਸਿੱਧੇ।
ਬਹੁਤ ਬਹੁਤ ਧੰਨਵਾਦ ਜੀ ਬੋਬੀ ਸਾਹਿਬ ਜੀ ਹੋਣਾ ਦਾ ਨਾਲ ਹੀ ਬਾਬਾ ਜੀ ਫਰੂਟ ਵਾਲੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ, ਜਿਹੜਾ ਸ਼ੌਂਕ ਨੂੰ ਇੰਨਾ ਉੱਤੇ ਖੜ ਰਹੇ ਆ, ਤਹਿ ਦਿਲੋਂ ਧੰਨਵਾਦ ਜੀ।
ਐਤਕੀਂ ਮੋਟਰਸਾਈਕਲ ਵੀ ਤਿੰਨ ਤੋਂ ਚਾਰ ਹੋਣਗੇ।
ਆ ਲੋ ਜੀ।
ਲੋ ਜੀ ਲੋ, ਚੇਅਰਮੈਨ ਸਾਹਿਬ, ਮੈਂ ਨਾ ਇਸ਼ਕ ਅੱਕ ਸਿਰਾ ਹੀ ਕਰਾ ਛੱਡਿਆ ਜੋ ਆਦੇ।
ਚੇਅਰਮੈਨ ਸਾਹਿਬ ਜ਼ਿੰਦਾਬਾਦ।
ਜਿੰਦਾਬਾਦ।
ਇਹਦੇ ਵਿੱਚ ਸ- ਨਾ ਹੀ ਤਾਂ ਮੈਂ ਅੱਗੇ ਕੋਈ ਏਰੀਆ ਬੈਂਡ ਕਰਦਾ ਐਤਕੀਂ ਭਾਵੇਂ ਹੋਰ ਜਿਹੜੇ ਮਰਜ਼ੀ ਪਿੰਡ ਵੀ ਆਣ।
ਆ ਤਾਜੀ ਆ ਵੀਰ
ਆ ਸਾਰੇ ਹੀ ਆਉਣਗੇ। ਲਓ ਜੀ ਖੁੱਲੀ ਖੁਸ਼ਖਬਰੀ ਲਓ ਜੀ।
ਸਾਹਿਲ ਲਓ ਜੀ ਲਓ ਜੀ ਬਹੁਤ ਬਹੁਤ ਮੁਬਾਰਕਾਂ ਇਹ ਸਾਹਿਲ ਵੀਰ ਆਪਣਾ ਇਹਨਾਂ ਨੂੰ ਵੀ ਉਸਤਾਦ ਹੋਣਾਂ ਵੱਲੋਂ ਮਾਨ ਸਨਮਾਨ ਜੀ।
ਅੱਛਾ ਜੀ। ਲਓ ਜੀ ਮਾਨ ਸਨਮਾਨ ਕੀਤਾ ਜਾ ਰਿਹਾ ਜੀ। ਠੀਕ ਆ।
ਇਹ ਆਪਣੇ ਤਾਰ ਵੀਰ ਜੀ ਦਾ ਬੇਟਾ ਠੀਕ ਹੈ ਜੀ। ਉਹਨਾਂ ਦਾ ਬੇਟਾ ਸਾਹਿਲ ਵੀਰ।
ਸਾਹਮਣੇ ਵੀਰ ਜੀ ਵੇਖਿਓ ਸਾਹਮਣੇ ਜਰਾ। ਇਹ ਸ਼ਾਨਵੀਰ ਜੀ ਸ਼ਾਨਵੀਰ ਜੀ ਸਾਹਮਣੇ।
ਇਹਦੀ ਵੀ ਬਹੁਤ ਮਿਹਨਤ ਹੁੰਦੀ ਹੈ ਜੀ ਕੋਠੇ ਤੇ ਛੱਤ ਤੇ।
ਚੇਅਰਮੈਨ ਸਾਹਿਬ।
ਜੀ ਮਾਨਵੀਰ ਜੀ ਹੋਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਲਓ ਉਸਤਾਦ ਜੀ ਸਨਮਾਨ ਹੈ ਸਾਡੇ ਵੱਲੋਂ
ਇਹ ਜੀ ਮਾਨ ਮਾਨ ਉਸਤਾਦ ਦਾ ਮਾਨ ਉਸਤਾਦ ਜਿੰਨਾ ਮਾਣ ਮਾਣ ਕਰੀਏ ਨਾ ਉਹਨਾਂ ਤੇ ਮਾਣ ਘੱਟ ਆ।
ਉਹਨਾਂ ਥੋੜਾ
ਸਾਨੂੰ ਰਜਵਾਂ ਮਾਣ ਹੈ ਇਹਨਾਂ ਦੇ।
ਬਿਲਕੁਲ ਜੀ ਬਿਲਕੁਲ ਆ ਆਪਣੇ ਰਵੀ ਵੀਰ ਜੀ ਹੋਣੀ।
ਇਹ ਮਾਨ ਸਾਹਿਬ ਹੈ ਸਾਡੇ ਇਹ ਇਹਨਾਂ ਦਾ ਮਾਨ ਸਨਮਾਨ ਹੈ ਜੀ ਜੋ ਇਹਨਾਂ ਦਾ ਬਣਦਾ ਹੈ ਜੀ
ਠੀਕ ਹੈ ਉਸਤਾਦ ਜੀ ਹੋਣੀ ਸ਼ਾਨ ਉਸਤਾਦ ਜੀ ਹੋਣੀ ਚੇਅਰਮੈਨ ਸਾਹਿਬ ਬੱਬੂ ਉਸਤਾਦ ਜੀ ਹੋਣੀ।
ਸਨਮਾਨ ਜੀ।
ਲਓ ਜੀ ਵਿਪਨ ਭਾਈ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ ਸਭ ਦੀ ਹਾਜ਼ਰੀ ਦੇ ਵਿੱਚ ਆ ਵੇਖ ਲਓ ਜੀ
ਬਹੁਤ ਬਹੁਤ ਮੁਬਾਰਕਾਂ ਸਾਡੇ ਭਰਾ ਨੂੰ।
ਤੇ ਲਿਆਓ ਵੀਰ ਜੀ ਲਿਆਓ ਤੁਸੀਂ ਸਰੋਪੇ ਲਿਆਓ ਜਰਾ।
ਸਰੋਪੇ ਲਿਆਓ ਜੀ ਸਰੋਪੇ ਲਿਆਓ।
ਤੁਸੀਂ ਖਲੋ ਸਾਰੇ ਜਾਣੇ ਜਿੰਨੂੰ ਜਿਹਨੂੰ
ਹਾਂਜੀ ਉਸਤਾਦ ਜੀ ਹੀਰੋ ਉਸਤਾਦ ਜੀ।
ਇੱਕ ਮਿੰਟ ਬੈਸਟ ਸੀਨੀਅਰ ਉਸਤਾਦ ਬੱਬੂ ਉਸਤਾਦ ਬੌਬੀ ਉਸਤਾਦ ਸਰਦਾਰ ਮਨਜੀਤ ਸਿੰਘ ਜੀ ਬੌਬੀ ਉਸਤਾਦ ਸੱਪਾਂ ਵਾਲੇ ਉਹਨਾਂ ਦਾ ਮਾਨ ਸਨਮਾਨ ਜੀ ਇਹ ਉਸਤਾਦ ਉਹਨਾਂ ਨੂੰ ਮਿਲ ਰਿਹਾ ਜੀ।
ਹਾਂਜੀ।
ਲਓ ਜੀ ਸੋਨਿਹਾਲ ਸਾਹਮਣੇ ਸਾਜੀ ਸਨੈਪ ਇੱਕ ਇੱਕ ਸਨੈਪ ਪਹਿਲਾਂ ਪਹਿਲਾਂ ਸਨੈਪ ਦੀ ਵੀਡੀਓ ਬਣਾਈ ਐ ਉਸਤਾਦ ਜੀ ਐ ਐ ਉਸਤਾਦ ਜੀ ਲਓ ਜੀ ਸ਼ਾਨ ਉਸਤਾਦ ਜੀ ਨਾਲ ਦਾ ਵੀ ਮਾਨ ਸਨਮਾਨ ਕੀਤਾ ਗਿਆ।
ਸ਼ਾਨ ਉਸਤਾਦ ਜੀ
ਬੋਲੇ ਸੋਹਣਿਆਲ
ਸਤਿ ਸ੍ਰੀ ਅਕਾਲ
ਬੈਸਟ ਚੇਅਰਮੈਨ
ਚੇਅਰਮੈਨ ਸਾਹਿਬ ਲਓ ਜੀ ਬੈਸਟ ਚੇਅਰਮੈਨ ਦਾ ਜਿਹੜਾ ਖਿਤਾਬ ਆ ਉਹ ਤੁਸੀਂ ਵੇਖ ਲਓ।
ਲੋ ਜੀ ਚੇਅਰਮੈਨ ਸਾਹਿਬ।
ਸਾਡੇ ਮਾਣਯੋਗ ਸਤਿਕਾਰਯੋਗ ਆ ਵੇਖ ਲਓ ਜੀ।
ਸਾਡੇ ਬੱਬੂ ਉਸਤਾਦ ਜੀ
ਆ ਲੋ ਜੀ ਬੱਬੂ ਉਸਤਾਦ ਜੀ ਚੇਅਰਮੈਨ ਸਾਹਿਬ ਦਾ ਮਾਨ ਸਨਮਾਨ ਕਰਦੇ ਹੋਏ ਜੀ ਖਾਲਸਾ ਗਰੁੱਪ ਵੱਲੋਂ ਠੀਕ ਹੈ ਜੀ।
ਇਹ ਜੀ ਮੇਰੇ ਵਿਜੇ ਉਸਤਾਦ ਜੀ ਢਾਬੇ ਵਾਲੇ ਇਹਨਾਂ ਦਾ ਮਾਨ
ਉਸਤਾਦ ਜੀ ਆਓ ਹੁਣ ਤਾਨਾ ਫੜੋ
ਆ ਲੋ ਜੀ ਵਿਜੇ ਉਸਤਾਦ ਜੀ ਢਾਬੇ ਵਾਲਿਆਂ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਸਨਮਾਨ ਜੀ
ਵਿਜੇ ਉਸਤਾਦ ਜੀ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਉਸਤਾਦ ਜੀ ਨਾਲ ਦਾ ਜੀ। ਲਓ ਜੀ।
ਵਿਜੇ ਉਸਤਾਦ
ਹਾਂਜੀ ਹਾਂਜੀ ਹਾਂਜੀ।
ਆਹੋ ਕੋਈ ਗੱਲ ਨਹੀਂ
ਆ ਲੋ ਜੀ ਵਿਜੇ ਉਸਤਾਦ ਜੀ ਦਾ ਮਾਨ ਸਨਮਾਨ ਕੀਤਾ ਗਿਆ ਜੀ।
ਬੋਲੇ ਸੋ ਨਿਹਾਲ
ਉਸਤਾਦ ਜੀ ਸਾਹਮਣੇ ਆ
ਉਸਤਾਦ ਚੇਅਰਮੈਨ ਸਾਹਿਬ ਦੇ ਖਲੀਫੇ ਆ ਜੀ ਇਹਨਾਂ ਦਾ ਮਾਨ ਸਨਮਾਨ ਜੀ।
ਆ ਲੋ ਜੀ ਹੀਰੋ ਉਸਤਾਦ ਜੀ ਹੁਣੀ ਮਾਨ ਸਨਮਾਨ ਕਰਦੇ ਹੋਏ ਆਪਣੇ ਬੱਬੂ ਉਸਤਾਦ ਜੀ ਚੇਅਰਮੈਨ ਸਾਹਿਬ ਜੀ ਦੇ ਖਲੀਫੇ ਨੇ ਇਹ, ਤੇ ਉਹਨਾਂ ਦਾ ਮਾਨ ਸਨਮਾਨ ਕੀਤਾ ਗਿਆ ਜੀ।
ਉਹ ਬਾਬਾ ਜੀ ਕਰਾ ਲਿਓ ਐ ਉਸਤਾਦ ਜੀ
ਠੀਕ ਹੈ ਜੀ
ਬਾਬਾ ਜੀ
ਆ ਆ ਦੇ ਯਾਰ ਇੱਕ ਮਿੰਟ ਤੈਨੂੰ ਬਾਬਾ ਜੀ ਦਿੰਦਾ। ਕੋਈ ਨਹੀਂ ਕੋਈ ਨਹੀਂ ਨਾਲ ਹੋ ਜਾਓ ਐ ਉਸਤਾਦ ਜੀ।
ਆ ਲੋ ਜੀ ਆਪਣੇ ਕੁਲਦੀਪ ਸਿੰਘ ਵੀਰ
ਬੋਲੇ ਸੋ ਨਿਹਾਲ
ਲਓ ਜੀ ਕੁਲਦੀਪ ਸਿੰਘ ਇਹਨਾਂ ਦਾ ਵੀ ਮਾਨ ਸਨਮਾਨ ਕੀਤਾ ਜਾ ਰਿਹਾ ਜੀ
ਜੀ ਹੁਣੀ ਖਾਲਸਾ ਜੀ ਹੁਣੀ ਉਹਨਾਂ ਦਾ ਮਾਨ ਸਨਮਾਨ ਤੇ ਵਿਸ਼ੇਸ਼ ਸਨਮਾਨ ਦਿੰਦੇ ਹੋਏ ਜੀ ਆਪਣਾ ਖਾਲਸਾ ਗਰੁੱਪ ਜੀ।
ਤਾਰ ਉਸਤਾਦ ਜੀ।
ਆ ਗਏ ਜੀ ਆ ਗਏ।
ਆਓ ਬੱਬੂ ਉਸਤਾਦ ਜੀ। ਆਓ ਉਸਤਾਦ ਜੀ ਇੱਧਰ ਆਓ। ਇਹ ਤਾਰ ਉਸਤਾਦ ਉਹਨਾਂ ਦਾ ਹੀ ਮਾਨ ਸਨਮਾਨ ਹੈ ਜੀ।
ਲਓ ਜੀ।
ਲਾਡੀ ਗੱਲ ਸੁਣ ਇਧਰ ਆ।
ਆ ਲੋ ਜੀ। ਤਾਰ ਉਸਤਾਦ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ ਠੀਕ ਹੈ ਜੀ।
ਬਹੁਤ ਵਧਾਈਆਂ ਤਾਰ ਉਸਤਾਦ ਉਹਨਾਂ ਨੂੰ ਜੀ
ਆ ਤਾਰ ਉਸਤਾਦ ਜੀ ਹੁਣਾਂ ਦੀ ਬਦੌਲਤ ਵੀ ਬਹੁਤ ਛੱਤਾਂ ਆਈਆਂ ਜੀ। ਇਹ ਸਾਡੀਆਂ ਤੇ ਦੀਪੂ ਵੀਰ ਚਾਹ ਵਾਲਾ ਜਿਹਦਾ ਦੂਜਾ ਨੰਬਰ ਪਿਆ ਵਾ ਇਹ ਤਾਰ ਵੀਰ ਜੀ ਹੁਣਾਂ ਦੀ ਬਦੌਲਤ ਦੀ ਛੱਤਾਂ ਪਈਆਂ ਜੇ ਜੀ।
ਉਹਨਾਂ ਦਾ ਮਾਨ ਸਨਮਾਨ ਕਿੱਥੇ ਕਰ
ਚਲੋ ਐਤਕੀ
ਮਿਹਨਤ ਕੀਤੀ ਆ ਜੀ ਤਾਰ ਵੀਰ ਜੀ ਤੁਸੀਂ ਵੀ।
ਐਤਕੀ ਡਬਲ
ਦੀ ਘਾਟ ਦੀ ਵਜ੍ਹਾ ਨਾਲ ਉਹਨਾਂ ਨੂੰ ਜਾਣਾ ਪੈ ਗਿਆ।
ਭੋਲੂ ਭਾਈ ਇਹਨਾਂ ਨੂੰ ਠੀਕ ਹੈ ਜੀ
ਹਾਂਜੀ ਭੋਲੂ ਪਹਿਲਵਾਨ ਉਹਨਾਂ ਦਾ ਜੀ ਮਾਨ ਸਨਮਾਨ ਹੈ ਜੀ।
ਆ ਲੋ ਜੀ।
ਲਾਟੀ ਲਾਡੀ ਵੀਰ ਜੀ ਇਹਨਾਂ ਨੂੰ ਪਹੁੰਚਾ ਉਹਨਾਂ ਤੱਕ ਪਹੁੰਚਾਉਣਗੇ ਜੀ।
ਲਾਡੀ ਵੀਰ ਰਾਈ ਪਹੁੰਚ ਰਿਹਾ ਜੀ ਇਹ ਲਾਡੀ ਵੀਰ ਰਾਈ ਪਹੁੰਚ ਸੋ
ਸਤਿ ਸ੍ਰੀ ਅਕਾਲ।
ਇੱਕ ਮਿੰਟ ਸਾਹਮਣੇ ਜੀ ਇੱਧਰ
ਦਾ ਮਾਨ ਸਤਾ- ਮਾਨ ਸਤਿਕਾਰ ਕਰ ਰਹੇ ਜੀ ਆਪਾਂ।
ਆ ਲੋ ਜੀ।
ਪਾਲੇ ਉਸਤਾਦ ਜੀ ਦਾ ਮਾਨ ਸਤਿਕਾਰ
ਸਤਿ ਸ੍ਰੀ ਅਕਾਲ।
ਲੋ ਜੀ ਮਾਨ ਸਨਮਾਨ ਕਰਦੇ ਹੋਏ ਜੀ।
ਤਾਜੀ ਆ ਗੋਪੀ ਵੀਰ ਵੱਲੋਂ ਨਾ ਇੱਕ ਹਿੱਟ ਕਬੂਤਰ ਨੂੰ ਨਾਮ ਹੀ।
ਦਾਣਾ ਮੰਡੀ ਵਾਲੇ ਦਾ ਹਿੱਟ ਕਬੂਤਰ ਦਾ।
ਹਾਂਜੀ।
ਇਹ
ਇਹਦਾ ਹੀ ਨਾਮ ਪਹਿਲੇ ਇਹ ਰਾਜਵੀਰ
ਜੀ।
ਆ ਲੋ ਜੀ ਗੋਪੀ ਵੀਰ ਵੱਲੋਂ।
ਜਿਹੜਾ ਇਨਾਮ ਹੈਗਾ ਸੀਗਾ ਜੀ ਪਹਿਲਿਆਂ ਤੋਂ ਹਿੱਟ ਕਬੂਤਰ ਦਾ।
ਸ਼ੀਲਡ ਲਿਆਓ ਨਾਲ
ਲਓ ਜੀ ਆ ਇਨਾਮ ਦਿੱਤਾ ਜਾ ਰਿਹਾ ਜੀ।
ਇਹ ਪਹਿਲਿਆਂ ਤੋਂ ਹਿੱਟ ਕਬੂਤਰ ਦਾ ਜਿਹੜਾ ਨਾਮ ਹੈ ਜੀ ਇਹ ਸੰਜੂ ਦਾ ਜੀ ਸੰਜੂ ਨੂੰ ਦਿੱਤਾ ਜਾ ਰਿਹਾ।
ਆ ਲੋ ਜੀ ਗੋਪੀ ਵੀਰ ਜੀ ਵੱਲੋਂ ਠੀਕ ਹੈ ਜੀ।
ਲਓ ਜੀ
ਤੇ ਇਹ ਜਿਹੜੀ ਵੱਡੀ ਸ਼ੀਲਡ ਜਸਕਰਨ ਵੀਰ ਜੀ ਹੁਣਾਂ ਵੱਲੋਂ ਮਿਲੀ ਹੈ ਜੀ।
ਆ ਮੇਰੀ ਨਾਲ
ਆ ਵੇਖ ਲਓ ਜੀ ਸ਼ੀਲਡ।
ਆ ਵੀਡੀਓ ਮੰਗਾਉਂਦੇ ਵੀਰ ਵਾਸਤੇ ਜਸਕਰਨ ਸਿੰਘ ਵੱਲੋਂ ਜੀ।
ਠੀਕ ਹੈ ਜੀ ਠੀਕ ਆ। ਗੋਪੀ ਵੀਰ ਸਾਡਾ ਨਾਲ ਆ ਇੱਧਰ। ਠੀਕ ਹੈ ਜੀ। ਪਰ ਅਸੀਂ ਨਵਾਂ ਉਪਰਾਲਾ ਸ਼ੁਰੂ ਕੀਤਾ ਸੀ ਕਿ ਜਿਹੜਾ ਥੱਲਿਓਂ ਹਿੱਟ ਮਾਰ
ਧੰਨਵਾਦ। ਸ਼ੁਕਰੀਆ ਸਤਿ ਸ੍ਰੀ ਅਕਾਲ।
ਧੰਨਵਾਦ ਜੀ ਧੰਨਵਾਦ ਜੀ।